ਅਸੀਂ ਅਜਨਾਲਾ ਦੇ ਗਰਲਸ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਥੇ ਆਏ ਸੀਗੇ। ਅਮ, ਇੱਥੇ ਹਰ ਸਾਲ ਪ੍ਰਿੰਸੀਪਲ ਸਾਹਿਬ ਉਪਰਾਲਾ ਕਰਦੇ ਨੇ, ਸਾਰਾ ਇੱਥੋਂ ਦਾ ਸਟਾਫ ਜਿਹੜਾ ਉਪਰਾਲਾ ਕਰਦਾ ਹੈ ਤੇ ਤੀਆਂ ਦਾ ਤਿਉਹਾਰ ਮਨਾਉਂਦੇ ਨੇ। ਅੱਜ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਬੜਾ ਅੱਛਾ ਲੱਗਾ। ਅ, ਸਾਡੇ ਲੋਕ ਨਾਚ, ਸਾਡੇ ਤਿਉਹਾਰ ਜਿਹੜੇ ਛੋਟੇ ਛੋਟੇ ਤੀਆਂ ਵਰਗੇ ਤਿਉਹਾਰ ਜਿਹੜੇ ਨੇ, ਇੱਕ ਤਰ੍ਹਾਂ ਨਾਲ ਕਹਿ ਲਓ ਖਤਮ ਹੀ ਹੁੰਦੇ ਜਾ ਰਹੇ ਨੇ, ਪਰ ਜਦੋਂ ਕੋਈ ਵੀ ਸਕੂਲ, ਕੋਈ ਵੀ ਆਰਗੇਨਾਈਜੇਸ਼ਨ ਇੱਦਾਂ ਦਾ ਉਪਰਾਲਾ ਕਰਦੀ ਤੇ ਬੜਾ ਵਧੀਆ ਲੱਗਦਾ ਆ, ਕਿਉਂਕਿ ਸਾਡੇ ਜਿਹੜੇ ਲੋਕ ਨਾਚ ਨੇ, ਸਾਡੇ ਲੋਕ ਨਾਚ ਇੰਨੇ ਵਧੀਆ ਸੀਗੇ ਕਿ ਤੁਸੀਂ ਕਿਤੇ ਵੀ ਜੇ ਸ਼ਿਰਕਤ ਕਰ ਲਵੋ ਤੇ ਇੱਕ ਤਰ੍ਹਾਂ ਨਾਲ ਤੁਹਾਡੀ ਰੂਹ ਖੁਸ਼ ਹੋ ਜਾਂਦੀ ਹੈ। ਤੇ ਕਿਤੇ ਨਾ ਕਿਤੇ ਵਿਰਸਾ ਵੀ ਜੁੜਿਆ, ਕਲਚਰ ਵੀ ਜੁੜਿਆ ਤੇ ਬੜਾ ਵਧੀਆ ਲੱਗਦਾ ਕਿ ਇਹ ਬੱਚੇ ਜਿਹੜੇ ਨੇ ਇੱਥੇ ਕਲਚਰ ਨਾਲ ਜੁੜੇ ਨੇ, ਇਹ ਬੱਚੇ ਤਿਉਹਾਰ ਮਨਾਉਂਦੇ ਨੇ, ਇਹ ਬੱਚੇ ਮਹਿੰਦੀ ਲਾਉਂਦੇ, ਗਿੱਧੇ ਪਾਉਂਦੇ, ਬੜਾ ਵਧੀਆ ਲੱਗਾ। ਤੇ ਮੈਂ ਸਟਾਫ ਨੂੰ ਵੀ ਵਧਾਈ ਦਿੰਦੀ ਹਾਂ ਤੇ ਪ੍ਰਿੰਸੀਪਲ ਸਾਹਿਬ ਨੂੰ ਖਾਸ ਕਰਕੇ, ਐਸਐਮਸੀ ਦੇ ਚੇਅਰਮੈਨ ਨੇ ਸੀਮਾ ਮੈਡਮ, ਖਾਸ ਕਰਕੇ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਪੁਰਾਣਾ ਕਲਚਰ ਅਲੋਪ ਹੁੰਦਾ ਜਾ ਰਿਹਾ, ਇਹਨੂੰ ਸੰਭਾਲਣ
ਸੰਭਾਲਣ ਦਾ ਵੇਖੋ, ਜਿਹੜਾ ਸੰਭਾਲਣ ਦਾ ਤਰੀਕਾ ਹੈ ਕਲਚਰ, ਅਸੀਂ ਆਪਣੀ ਪਹਿਲਾਂ ਮਾਂ ਬੋਲੀ ਸੰਭਾਲੀ। ਮਾਂ ਬੋਲੀ ਦੇ ਵਿੱਚ ਜਿਹੜੇ ਨੇ ਅਸੀਂ ਲਫ਼ਜ਼ ਜਿਹੜੇ ਨੇ ਦੂਜੇ ਅੱਜ ਕੱਲ੍ਹ ਮਿਕਸ ਹੋ ਗਏ। ਮੇਰੇ ਆਪਣੇ ਵੀ ਜਦੋਂ ਜਦੋਂ ਅਸੀਂ ਵਰਤੋਂ ਕਰਦੇ ਹਾਂ, ਜੇ ਅਸੀਂ ਪਿਓਰ ਮਾਂ ਬੋਲੀ ਦੀ ਜਿਹੜੀ ਵਰਤੋਂ ਨਹੀਂ ਕਰਾਂਗੇ, ਅਸੀਂ ਉਹਦੇ ਵਿੱਚ ਹੀ ਸ਼ਾਮਿਲ, ਕਿਤੇ ਨਾ ਕਿਤੇ ਸਾਡੀ ਵੀ ਗਲਤੀ ਹੈ। ਮੇਰੀ ਕੋਸ਼ਿਸ਼ ਜਿਹੜੀ ਹੈ ਇਹ ਵੇ, ਅਸੀਂ ਜਿੱਥੇ ਵੀ ਜਾਂਦੇ ਹਾਂ, ਮੈਂ ਆਪਣੇ ਬੱਚਿਆਂ ਨੂੰ ਵੀ ਕਹਿੰਦੀ ਹਾਂ ਕਿ ਜਿਹੜੀ ਵੀ ਸਾਡੀ ਮਾਂ ਬੋਲੀ ਹੈ, ਪਹਿਲਾਂ ਆਪਣੀ ਆਪਾਂ ਮਾਂ ਬੋਲੀ ਸੰਭਾਲੀਏ ਤੇ ਫਿਰ ਜਿਹੜਾ ਵਿਰਸਾ ਆ ਉਹ ਸੰਭਾਲੀਏ, ਜਿਹੜੇ ਸਾਡੇ ਤਿਉਹਾਰ ਨੇ ਉਹ ਸੰਭਾਲੀਏ। ਕਿਤੇ ਨਾ ਕਿਤੇ ਲੋਪ ਹੁੰਦੇ ਜਾ ਰਹੇ ਨੇ। ਕੁੜੀਆਂ ਦਾ ਇਕੱਠੇ ਹੋਣਾ, ਬਹਿਣਾ, ਨੱਚਣਾ, ਗਿੱਧੇ ਪਾਉਣਾ ਸੋਸ਼ਲਾਈਜੇਸ਼ਨ ਦਾ ਪਾਰਟ। ਜੇ ਅਸੀਂ ਸੋਸ਼ਲ ਨਹੀਂ ਤੇ ਉਹ ਸਾਨੂੰ ਮੈਂਟਲ ਹੈਲਥ ਦੀ ਪ੍ਰੋਬਲਮ ਦਿੰਦਾ। ਇਹ ਸਾਰਾ ਕੁਝ ਜਿਹੜਾ ਹੈ ਸੋਸ਼ਲ ਹੋਣ ਵਾਸਤੇ ਬਹੁਤ ਜ਼ਰੂਰੀ ਹੈ। ਕੁੜੀਆਂ ਇਕੱਠੇ ਹੋਣਗੀਆਂ, ਤੀਆਂ ਦੇ ਵਿੱਚ ਅੱਠ ਦਸ ਦਿਨ ਵੀ ਇਕੱਠੇ ਹੋ ਗਏ, ਤੁਸੀਂ ਹੱਸ ਖੇਡ ਲਿਆ, ਨੱਚ ਲਿਆ, ਤੇ ਜਿਹੜੀ ਤੁਹਾਨੂੰ ਜਿਹੜੀ ਹੈ ਉਹ ਮੈਂਟਲ ਹੈਲਥ ਦੀ ਪ੍ਰੋਬਲਮ ਨਹੀਂ ਹੋਏਗੀ। ਮੈਨੂੰ ਕਿਤੇ ਨਾ ਕਿਤੇ ਲੱਗਦਾ ਬਹੁਤ ਜ਼ਰੂਰੀ ਹੈ ਤਿਉਹਾਰਾਂ ਨਾਲ ਜੁੜੇ ਰਹਿਣਾ ਜੇ ਅਸੀਂ ਆਪਣੀ ਮੈਂਟਲ ਹੈਲਥ ਨੂੰ ਬਚਾਉਣਾ।
ਮੇਰਾ ਨਾਮ ਹੈ ਇੰਦਰਜੀਤ ਸਿੰਘ। ਮੈਂ ਬਤੌਰ ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸੇਵਾ ਨਿਭਾ ਰਿਹਾ ਹਾਂ। ਅੱਜ ਅਸੀਂ ਇਸ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਹੈ। ਪੁਰਾਣਾ ਜਿਹੜਾ ਸਾਡਾ ਸੱਭਿਆਚਾਰ ਹੈ, ਉਹਨੂੰ ਜਾਗਰੂਕ ਕਰਕੇ ਇਹਨਾਂ ਵਿਦਿਆਰਥੀਆਂ ਨੂੰ ਆਪਣੇ ਸਟਾਫ ਦੇ ਮਾਧਿਅਮ ਰਾਹੀਂ, ਸਕੂਲ ਦੀ ਐਸਐਮਸੀ ਕਮੇਟੀ ਦੇ ਰਾਹੀਂ ਤੇ ਆਪਣੇ ਰਾਹੀਂ ਇਹਨਾਂ ਨੂੰ ਨਵੇਂ ਨਵੇਂ ਜਿਹੜੇ ਜਿਹੜੇ ਜਿਸ ਤਰ੍ਹਾਂ ਇਹ ਮੋਬਾਈਲ ਦੀ ਵਰਤੋਂ ਵਿਦਿਆਰਥੀ ਬਹੁਤ ਜ਼ਿਆਦਾ ਅੱਜ ਕੱਲ੍ਹ ਕਰਦੇ ਪਏ ਨੇ, ਜਿਹਦੇ ਕਿ ਬਹੁਤ ਜ਼ਿਆਦਾ ਸਾਈਡ ਇਫੈਕਟਸ ਜਿਹੜੇ ਆ ਉਹ ਸਾਹਮਣੇ ਆ ਰਹੇ। ਉਹਦੇ ਨਾਲ ਰੀੜ੍ਹ ਦੀ ਹੱਡੀ ਦਾ ਦਰਦ, ਅੱਖਾਂ ਦਾ ਖਰਾਬ ਹੋਣਾ ਔਰ ਜਿਹੜਾ ਬ੍ਰੇਨ ਵੀ ਜਿਹੜਾ ਉਹਦੇ ਨਾਲ ਘੱਟ ਵਰਕਿੰਗ ਕਰਨਾ ਕੰਮ ਕਰ ਦਿੰਦਾ। ਤੇ ਸੋ ਮੈਂ ਸਾਰੇ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਅਸੀਂ ਆਪਣੇ ਪੁਰਾਣੇ ਸੱਭਿਆਚਾਰ ਦੇ ਨਾਲ ਜੁੜੀਏ ਔਰ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀਏ, ਕਿਉਂਕਿ ਇਸ ਪੰਜਾਬੀ ਸੱਭਿਆਚਾਰ ਦੇ ਵਿੱਚ ਹੀ ਸਭ ਕੁਝ ਸਾਡਾ ਜਿਹੜਾ ਛੁਪਿਆ ਹੋਇਆ। ਅੱਜ ਇਸ ਵਿੱਚ ਵਿਦਿਆਰਥੀਆਂ ਵੱਲੋਂ, ਸਕੂਲ ਸਟਾਫ ਵੱਲੋਂ ਪੀਂਘਾਂ ਦਾ ਆਨੰਦ ਮਾਣਿਆ ਗਿਆ। ਇਹਨਾਂ ਵਿਦਿਆਰਥੀਆਂ ਨੂੰ ਪਤਾ ਲੱਗਾ ਕਿ ਸਾਡਾ ਇਹ ਜਿਹੜਾ ਪੁਰਾਣਾ ਸੱਭਿਆਚਾਰ ਇਹ ਸੀ। ਇਸੇ ਤਰ੍ਹਾਂ ਹੀ ਇੱਥੇ ਮਹਿੰਦੀ ਦਾ ਸਟਾਲ, ਚੂੜੀਆਂ ਦਾ ਸਟਾਲ ਜਿਹੜਾ ਉਹ ਵੀ ਲਗਾਇਆ ਗਿਆ ਤੇ ਸਕੂਲ ਦੀ ਐਸਐਮਸੀ ਕਮੇਟੀ ਦੇ ਰਾਹੀਂ ਮਾਧਿਅਮ ਮਾਧਿਅਮ ਦੇ ਰਾਹੀਂ ਅੱਜ ਵਿਦਿਆਰਥੀਆਂ ਨੂੰ ਬਹੁਤ ਸਾਰੇ ਇਨਾਮ ਵੀ ਤਕਸੀਮ ਕੀਤੇ ਗਏ। ਉਹਦੇ ਵਿੱਚ ਇਹ ਹੈ ਵੀ ਇੰਡੀਅਨ ਆਰਮੀ ਵੱਲੋਂ ਪੱਚੀਵੀਂ ਕਾਰਗਿਲ ਦੀ ਜਿਹੜੀ ਹੈ ਉਹ ਕੁਇਜ਼ ਕੰਪੀਟੀਸ਼ਨ ਮਨਾਇਆ ਗਿਆ। ਉਸ ਕੁਇਜ਼ ਕੰਪੀਟੀਸ਼ਨ ਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਬਾਈ ਹਜ਼ਾਰ ਛੇ ਸੌ ਜਿਹੜੇ ਸਕੂਲਾਂ ਨੇ ਭਾਗ ਲਿਆ। ਦੂਸਰੇ ਰਾਊਂਡ ਦੇ ਵਿੱਚ ਛੱਤੀ ਸੌ ਸਕੂਲ ਜਿਹੜੇ ਆ ਉਹਨਾਂ ਨੇ ਭਾਗ ਲਿਆ। ਉਸ ਤੋਂ ਬਾਅਦ ਜਦੋਂ ਥਰਡ ਰਾਊਂਡ ਦੀ ਵਾਰੀ ਆਈ ਤੇ ਨਾਰਥ ਸਾਈਡ ਦੇ ਹਰਿਆਣਾ, ਪੰਜਾਬ ਤੇ ਰਾਜਸਥਾਨ ਵੱਲੋਂ ਸਿਰਫ ਅਠਾਰਾਂ ਹੀ ਸਕੂਲ ਜਿਹੜੇ ਆ ਸਿਲੈਕਟ ਕੀਤੇ ਗਏ। ਤੇ ਇਹ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਇਲਾਕੇ ਦਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਜਨਾਲਾ ਜਿਹੜਾ ਇਹਦੇ ਵਿੱਚ ਸਤਾਰ੍ਹਵਾਂ ਸਥਾਨ ਜਿਹੜਾ ਉਹ ਸਾਡਾ ਸੀਗਾ, ਬਾਕੀ ਦੇ ਜਿਹੜੇ ਪ੍ਰਾਈਵੇਟ ਸਕੂਲ ਸੀਗੇ। ਔਰ ਮੈਨੂੰ ਬੜਾ ਮਾਣ ਤੇ ਫਖਰ ਮਹਿਸੂਸ ਹੁੰਦਾ ਹੈ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਕੰਪੀਟੀਸ਼ਨ ਲੜਾ ਕੇ ਤੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਦਾ ਵਚਨਬੱਧ ਹਾਂ।
ਕੀ ਇਨਾਮ ਪ੍ਰਾਈਜ਼ ਕੀ ਮਿਲਿਆ ਸੀ? ਕੀ ਕੀ ਇਨਾਮ ਪ੍ਰਾਈਜ਼ ਅੱਗੇ ਬੱਚਿਆਂ ਨੂੰ ਦਿੱਤੇ ਗਏ?
ਹਾਂਜੀ, ਇਹਦੇ ਵਿੱਚ ਜੀ ਤਕਰੀਬਨ ਛੇ ਹਜ਼ਾਰ ਸੱਤ ਸੌ ਪੰਜਾਹ ਰੁਪਏ ਜਿਹੜਾ ਇੰਡੀਅਨ ਆਰਮੀ ਵੱਲੋਂ ਆਏ, ਉਹ ਵਿਦਿਆਰਥੀਆਂ ਅਤੇ ਟੀਚਰ ਨੂੰ ਅੱਜ ਵੱਖੋ ਵੱਖਰੇ ਤਕਸੀਮ ਕਰ ਦਿੱਤੇ ਗਏ। ਇਹਦੇ ਨਾਲ ਹੀ ਸਾਡੇ ਸਕੂਲ ਦੇ ਵਿੱਚ ਇੱਕ ਐਨ ਐਸ ਕਿਊ ਐਫ ਦਾ ਟ੍ਰੇਡ ਹੈ ਅਪੈਰਲ, ਉਹਦੇ ਵਿੱਚ ਤੀਹ ਸਿਲਾਈ ਮਸ਼ੀਨਾਂ ਜਿਹੜੀਆਂ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ ਤਾਂ ਕਿ ਇਹ ਵਿਦਿਆਰਥੀ ਵੋਕੇਸ਼ਨਲ ਕਿੱਤੇ ਦੇ ਵਿੱਚ ਬਹੁਤ ਵਧੀਆ ਮੱਲਾਂ ਮਾਰ ਸਕਣ, ਆਪਣੇ ਪੈਰਾਂ ਦੇ ਉੱਤੇ ਖਲੋ ਕੇ ਆਪਣਾ ਰੁਜ਼ਗਾਰ ਜਿਹੜਾ ਲੱਭ ਕੇ ਤੇ ਤਾਂ ਕਿ ਜਿਹੜਾ ਉਹ ਇੱਕ ਕਾਮਯਾਬ ਇਨਸਾਨ ਬਣ ਸਕੇ। ਦੂਸਰਾ ਟ੍ਰੇਡ ਸਾਡੇ ਕੋਲੋਂ ਵੋਕੇਸ਼ਨਲ ਦੇ ਵਿੱਚ ਐਨ ਐਸ ਕਿਊ ਐਫ ਦੇ ਅੰਡਰ ਹੀ ਹੈਲਥ ਐਂਡ ਕੇਅਰ trade ਦਾ ਹੈ। ਉਹਦੇ ਵਿੱਚ ਵੀ ਸਕੂਲ ਦੇ ਵਿਦਿਆਰਥੀਆਂ ਨੂੰ ਜਿਹੜੀਆਂ ਸਕੂਲੀ ਕਿੱਟਾਂ ਵੰਡ ਕੇ ਇਹਨਾਂ ਸਕੂਲ ਦੇ ਬੱਚਿਆਂ ਦੀਆਂ ਹੌਸਲਾ ਅਫਜ਼ਾਈ ਕੀਤੀ ਗਈ ਹੈ ਤਾਂ ਕਿ ਵਿਦਿਆਰਥੀ ਵੱਧ ਚੜ੍ਹ ਕੇ ਵੋਕੇਸ਼ਨਲ ਕਿੱਤਿਆਂ ਨੂੰ ਅਪਣਾਉਣ ਤੇ ਜਿਹੜਾ ਇੱਕ ਵਧੀਆ ਮਿਸਾਲ ਜਿਹੜੀ ਆ ਦੇਸ਼ ਵਾਸਤੇ ਕਾਇਮ ਕਰ ਸਕਣ।